ਹੈਲੋ, ਹਾਂਜੀ, Sat Sri akal ji. ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਸੁਣਾਓ, ਕਿਵੇਂ ਹੋ ਸਾਰੇ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਾਂ ਬਿਲਕੁਲ ਠੀਕ ਠਾਕ ਹਾਂ ਜੀ। ਤੇ ਹਾਂਜੀ, ਲਓ ਜੀ, ਦਿਨ ਹੈਗਾ ਜੀ ਅੱਜ ਐਤਵਾਰ ਦਾ ਤੇ ਮਾਰਨਿੰਗ ਦਾ ਟਾਈਮ ਆ। ਹਾਂਜੀ, ਤੇ ਟਾਈਮ ਜਿਹੜਾ ਮਾਰਨਿੰਗ ਦਾ ਹੋ ਗਿਆ ਤੇ ਮੈਂ ਉੱਥੇ ਵੀਡੀਓ ਸ਼ੁਰੂ ਕੀਤੀ ਸੀ ਤੇ ਲਾਈਟ ਬੰਦ ਹੋ ਗਈ ਜੀ। ਤੇ ਹਾਂਜੀ, ਚਲੋ ਜੀ, ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ। ਵੈਸੇ ਮੈਂ ਸਵੇਰੇ ਨਾ ਮਾਰਨਿੰਗ ਦੇ ਟਾਈਮ ਤੇ ਵੀਡੀਓ ਜਿਹੜੀ ਸ਼ੁਰੂ ਕਰਤੀ ਸੀਗੀ ਤੇ ਆਪਾਂ ਉਹਦੇ ਵਿੱਚ ਕੋਈ ਵੀ ਵਾਇਸ ਓਵਰ ਨਹੀਂ ਕਰਾਂਗੇ ਤੇ ਤੁਸੀਂ ਵੀ ਗੁਰਬਾਣੀ ਸੁਣਿਓ, ਕਿਉਂਕਿ ਆਪਾਂ ਹੁਣ ਕੋਸ਼ਿਸ਼ ਕਰਦੇ ਹਾਂ। ਪਹਿਲਾਂ ਮੇਰਾ ਸੀਗਾ ਮਨ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਆ ਤੇ ਮੈਂ ਕੋਈ ਵੀ ਵਲੋਗ ਨਹੀਂ ਬਣਾਉਣਾ ਹੈਗਾ, ਕੋਈ ਵੀ ਵਲੋਗ ਨਹੀਂ ਸ਼ੇਅਰ ਕਰਦੀ, ਪਰ ਫਿਰ ਮੈਂ ਸੋਚਿਆ ਵੀ ਚਲੋ ਕੋਈ ਗੱਲ ਨਹੀਂ, ਆਪਾਂ ਤੁਹਾਡੇ ਨਾਲ ਗੁਰਬਾਣੀ ਵਾਲੇ ਜਿਹੜੇ ਵਲੋਗ ਆ ਉਹ ਸ਼ੇਅਰ ਕਰ ਦਿੰਦੇ ਆ, ਕਿ ਜਿਹੜੇ ਆਪਣੇ ਅੰਮ੍ਰਿਤ ਵੇਲੇ ਦੇ ਕੰਮ ਧੰਦੇ ਹੁੰਦੇ ਨੇ ਤਾਂ ਆਪਾਂ ਤੁਹਾਡੇ ਨਾਲ ਉਹ ਸ਼ੇਅਰ ਕਰਦੇ ਹਾਂ ਤੇ ਨਾਲ ਨਾਲ ਤੁਹਾਨੂੰ ਹਨਾ ਆਪਾਂ ਕੰਮ ਧੰਦੇ ਕਰਾਂਗੇ, ਨਾਲ ਨਾਲ ਆਪਾਂ ਗੁਰਬਾਣੀ ਸੁਣਦੇ ਹਾਂ ਤੇ ਨਾਲ ਨਾਲ ਆਪਾਂ ਤੁਹਾਨੂੰ ਵੀ ਗੁਰਬਾਣੀ ਜਿਹੜੀ ਆ ਸੁਣਾਵਾਂਗੇ, ਜਾਣੀ ਕਿ ਤੁਸੀਂ ਵੀ ਸੁਣਿਓ। ਤੇ ਪੂਰੀ ਪ੍ਰੋਪਰ ਜਿਹੜੀ ਆਵਾਜ਼ ਸਹੀ ਗੁਰਦੁਆਰਾ ਸਾਹਿਬ ਤੋਂ ਆ ਰਹੀ ਹੈ। ਤੇ ਬਾਕੀ ਮੈਂ ਗੁਰਦੁਆਰਾ ਸਾਹਿਬ ਜਾਂਦੀ ਹੁੰਦੀ ਹਾਂ ਤੇ ਪਰ ਉੱਥੇ ਮੈਂ ਵੀਡੀਓ ਵਗੈਰਾ ਨਹੀਂ ਬਣਾਉਂਦੀ ਹੈਗੀ, ਵੀ ਮੈਨੂੰ ਠੀਕ ਨਹੀਂ ਲੱਗਦਾ ਉੱਥੇ ਵੀਡੀਓ ਬਣਾਉਣਾ ਅੰਮ੍ਰਿਤ ਵੇਲੇ। ਤੇ ਆਪਾਂ ਘਰ ਦੇ ਵਿੱਚ ਜਦੋਂ ਆਣ ਕੇ ਫਿਰ ਜਿਵੇਂ ਬਾਬਾ ਜੀ ਕਥਾ ਕਰਦੇ ਸੀਗੇ ਤਾਂ ਘਰੇ ਵੀ ਪੂਰੀ ਆਵਾਜ਼ ਸੁਣਦੀ ਹੈ ਜੀ। ਪਹਿਲਾਂ ਵੀ ਵੈਸੇ ਤਾਂ ਮੈਂ ਸ਼ੇਅਰ ਕਰ ਚੁੱਕੀ ਹਾਂ, ਪਰ ਹੁਣ ਆਪਾਂ ਉਨੇ ਦਿਨ ਕੋਸ਼ਿਸ਼ ਕਰਾਂਗੇ ਵੀ ਤੁਹਾਨੂੰ ਅੰਮ੍ਰਿਤ ਵੇਲੇ ਆਪਾਂ ਜਿਹੜੀ ਗੁਰਬਾਣੀ ਦੀ ਵੀਡੀਓ ਹੀ ਤੁਹਾਡੇ ਨਾਲ ਸ਼ੇਅਰ ਕਰੀਏ, ਵੀ ਤੁਸੀਂ ਵੀ ਗੁਰਬਾਣੀ ਸੁਣ ਸਕੋ। ਤੇ ਅੱਜ ਆਪਾਂ ਤੁਹਾਡੇ ਨਾਲ ਜਿਹੜੀ ਕਥਾ ਵਾਲੀ ਵੀਡੀਓ ਉਹ ਸ਼ੇਅਰ ਕਰਾਂਗੇ। ਮੈਂ ਕੰਮ ਧੰਦੇ ਆਪਣੇ ਘਰ ਦੇ ਵਿੱਚ ਕਰ ਰਹੀ ਹਾਂ ਤੇ ਨਾਲ ਨਾਲ ਆਪਾਂ ਜਿਹੜੀ ਕਥਾ ਸੁਣ ਰਹੇ ਸੀਗੇ ਤੇ ਤੁਹਾਡੇ ਨਾਲ ਵੀ ਆਪਾਂ ਉਹ ਵੀਡੀਓ ਜਿਹੜੀ ਕਲਿੱਪ ਸ਼ੇਅਰ ਕਰਾਂਗੇ। ਤੇ ਤੇ ਬਾਕੀ ਹਾਂਜੀ, ਮੈਨੂੰ ਨਾ ਪਹਿਲਾਂ ਵੀ ਕਮੈਂਟ ਆ ਰਹੇ ਸੀਗੇ ਤੇ ਹੁਣ ਵੀ ਹਨਾ ਮੇਰੀ ਇੱਕ ਸਿਸਟਰ ਹੈ, ਉਹਨਾਂ ਨੇ ਜਾਣੀ ਕਿ ਕਮੈਂਟ ਕੀਤਾ ਸੀ, ਦੀਦੀ ਨੇ ਵੀ ਪਹਿਲਾਂ ਵੀ ਵੀ ਹਨਾ ਤੁਸੀਂ ਪਹਿਲਾਂ ਮੈਨੂੰ ਕਮੈਂਟ ਆ ਰਹੇ ਸੀਗੇ ਜੀ ਜਿਵੇਂ ਹੋਮ ਟੂਰ ਦੇ, ਤੇ ਫਿਰ ਮੈਨੂੰ ਕਮੈਂਟ ਵੀ ਆ ਰਹੇ ਸੀਗੇ ਜਿੱਦਾਂ ਹਨਾ ਸੂਟਾਂ ਦੀ ਕਲੈਕਸ਼ਨ ਕਰਿਆ ਕਰੋ ਤੁਸੀਂ ਵੀ, ਜਾਣੀ ਕਿ ਉਹ ਵੀਡੀਓ ਸ਼ੇਅਰ ਕਰੋ, ਹੋਮ ਟੂਰ ਵੀ ਕਰਵਾਓ। ਤੇ ਹਾਂਜੀ, ਆਪਾਂ ਇਹ ਸਾਰੀਆਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਟ ਆਪਾਂ ਜਦੋਂ ਸ਼ਹੀਦੀ ਦਿਹਾੜੇ ਲੰਘ ਗਏ ਉਸ ਤੋਂ ਬਾਅਦ ਆਪਾਂ ਇਹ ਵਾਲੀਆਂ ਸਾਰੀਆਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਸਾਰੇ ਭੈਣ ਭਰਾਵਾਂ ਦੀ ਕਾਫੀ ਵੀਡੀਓ ਤੇ ਰਿਕਵੈਸਟ ਆ ਵੀ ਜਿੰਨੀਆਂ ਵੀ ਵੀਡੀਓ ਤੁਸੀਂ ਕਹਿ ਰਹੇ ਹੋ ਜੀ, ਆਪਾਂ ਤੁਹਾਡੇ ਨਾਲ ਉਹ ਸਾਰੀਆਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਕੁਛ ਕੁ ਕਮੈਂਟ ਸੀ ਐਲਬਮ ਹਨਾ ਮੈਰਿਜ ਵਾਲੀ, ਉਹ ਵੀ ਜਿਵੇਂ ਤੁਸੀਂ ਸ਼ੇਅਰ ਕਰਿਓ ਜੇ, ਤੇ ਵੀ ਪ੍ਰਾਈਸ ਵਗੈਰਾ ਹਨਾ ਉਹ ਵਾਲੀਆਂ ਪਿਕ ਵਗੈਰਾ ਸ਼ੇਅਰ ਕਰਿਓ। ਹਾਂਜੀ, ਆਪਾਂ ਤੁਹਾਡੇ ਨਾਲ ਸਾਰੀਆਂ ਜਿਹੜੀਆਂ ਵੀਡੀਓ ਜਿੰਨਾ ਜਿੰਨੀ ਵੀ ਤੁਹਾਡੀ ਡਿਮਾਂਡ ਆ ਰਹੀ ਹੈ, ਤੁਸੀਂ ਹਨਾ ਕਮੈਂਟ ਕਰ ਰਹੇ ਹੋ, ਆਪਾਂ ਤੁਹਾਡੇ ਨਾਲ ਸਾਰੀਆਂ ਵੀਡੀਓ ਜਿਹੜੀਆਂ ਸ਼ੇਅਰ ਕਰਾਂਗੇ। ਤੇ ਪਰ ਕੁਛ ਕੁ ਦਿਨ ਬਾਕੀ ਨੇ ਤੇ ਆਪਾਂ ਤੁਹਾਡੇ ਨਾਲ ਵੀਡੀਓ ਜਿਹੜੀਆਂ ਜ਼ਰੂਰ ਸ਼ੇਅਰ ਕਰਾਂਗੇ ਜੀ। ਤੇ ਉਹਨੇ ਦਿਨ ਤੱਕ ਬਸ ਆਪਾਂ ਤੁਹਾਡੇ ਨਾਲ ਜਿਹੜੀਆਂ ਵੀਡੀਓ ਸ਼ੇਅਰ ਕਰ ਰਹੇ ਹਾਂ, ਜਿਹੜੇ ਵਲੋਗ ਸ਼ੇਅਰ ਕਰ ਰਹੇ ਹਾਂ, ਤੇ ਪਲੀਜ਼ ਉਹਨਾਂ ਨੂੰ ਲਾਈਕ ਕਰਿਓ ਜੀ। ਤੇ ਚਲੋ ਜੀ, ਫਿਰ ਆਪਾਂ ਕਰਦੇ ਹਾਂ ਆਪਾਂ ਹੁਣ ਆਪਣੇ ਅਗਲੇ ਕੰਮ ਧੰਦੇ। ਤੇ ਤੁਹਾਨੂੰ ਰਿਕੁਐਸਟ ਆ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਜੀ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਕਮੈਂਟ ਦੇ ਨਾਲ ਨਾਲ ਵੀਡੀਓ ਨੂੰ ਲਾਈਕ ਵੀ ਕਰ ਦਿਆ ਕਰੋ ਜੀ। ਰਿਕਵੈਸਟ ਆ ਤੁਹਾਨੂੰ। ਕੁਝ ਕੁ ਭੈਣ ਭਰਾ ਇਦਾਂ ਦੇ ਆ, ਕਮੈਂਟ ਜ਼ਰੂਰ ਕਰਦੇ ਨੇ ਪਰ ਵੀਡੀਓ ਨੂੰ ਲਾਈਕ ਨਹੀਂ ਕਰਦੇ, ਤੇ ਵੀਡੀਓ ਨੂੰ ਲਾਈਕ ਵੀ ਕਰ ਦਿਆ ਕਰੋ। ਤੇ ਹਾਂਜੀ, ਚਲੋ ਜੀ, ਕਰਦੇ ਆਪਾਂ ਆਪਣੇ ਕੰਮ ਧੰਦੇ ਸ਼ੁਰੂ।
ਹਾਂਜੀ, ਲਓ ਜੀ, ਇੱਥੇ ਟਾਈਮ ਜਿਹੜਾ ਹੋ ਗਿਆ ਜੀ ਸਾਢੇ ਪੰਜ ਦਾ ਤੇ ਮੈਂ ਗੁਰਦੁਆਰਾ ਸਾਹਿਬ ਤੋਂ ਆ ਗਈ ਸੀ ਤੇ ਉਸ ਤੋਂ ਬਾਅਦ ਦੀ ਇਹ ਵੀਡੀਓ ਹੈ ਜੀ। ਤੇ ਆਪਾਂ ਇਹ ਤੁਹਾਡੇ ਨਾਲ ਜਿਹੜੀ ਕਲਿੱਪ ਅੰਮ੍ਰਿਤ ਵੇਲੇ ਦੀ ਸ਼ੇਅਰ ਕਰ ਰਹੇ ਹਾਂ। ਇੱਥੇ ਮੈਂ ਆਪਣੇ ਕੰਮ ਧੰਦੇ ਵੀ ਕਰੂੰਗੀ ਤੇ ਨਾਲ ਨਾਲ ਕਥਾ ਸੁਣੂੰਗੀ, ਤੇ ਤੁਸੀਂ ਵੀ ਜ਼ਰੂਰ ਸੁਣਿਓ ਜੀ।
ਪਰ ਘੇਰਾਬੰਦੀ ਪਹਿਰਾ ਇੰਨਾ ਕੁ ਜ਼ਿਆਦਾ ਸਖਤ ਕਰ ਦਿੱਤਾ ਗਿਆ ਕਿ ਹੁਣ ਕਿਲੇ ਦੇ ਵਿੱਚ ਇੱਕ ਵੀ ਅਨਾਜ ਦਾ ਦਾਣਾ ਜਿਹੜਾ ਹੈ ਉਹ ਲਿਜਾਇਆ ਨਹੀਂ ਜਾ ਸਕਦਾ ਸੀ। ਤੇ ਉਸ ਵਕਤ ਵਿਦਵਾਨਾਂ ਦੇ ਭੁੱਖ ਦੇ ਕਾਰਨ ਜਿਹੜਾ ਹੈ ਸੰਗਤ ਜੀ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਜਿਹੜਾ ਪ੍ਰਸਾਦੀ ਹਾਥੀ ਹੈ ਨਾ, ਉਹ ਦਮ ਤੋੜਨਾ ਕਰਦਾ ਹੈ। ਉਹ ਪ੍ਰਸਾਦੀ ਹਾਥੀ ਜਿਸ ਦਾ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਨਾਲ ਬਹੁਤ ਜ਼ਿਆਦਾ ਪਿਆਰ ਸਨੇਹ ਸੀ। ਆਂਦੇ ਇਹ ਪ੍ਰਸਾਦੀ ਹਾਥੀ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੇ ਜਿਹੜਾ ਹੈ ਉਹ ਚੌਰ ਜਿਹੜਾ ਹੈ ਉਹ ਚਲਾਇਆ ਕਰਦਾ ਸੀ, ਚੌਰ ਕਰਿਆ ਕਰਦਾ ਸੀ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਚਰਨਾਂ ਕਮਲਾਂ ਨੂੰ ਜਿਹੜਾ ਹੈ ਉਹ ਧੁਆਉਣ ਦੀ ਸੇਵਾ ਇਹ ਪ੍ਰਸਾਦੀ ਹਾਥੀ ਕਰਦਾ ਸੀ। ਤੇ ਗੁਰੂ ਪਾਤਸ਼ਾਹ ਦੇ ਭੱਥੇ ਦੇ ਵਿੱਚੋਂ ਚਲਾਏ ਹੋਏ ਜਿਹੜੇ ਤੀਰ ਸਨ ਨਾ, ਉਹਨਾਂ ਤੀਰਾਂ ਨੂੰ ਵਾਪਸ ਜਿਹੜਾ ਹੈ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਕੋਲ ਲੈ ਕੇ ਆਇਆ ਕਰਦਾ ਸੀ। ਬੜਾ ਪਿਆਰ ਸੀ, ਇਹਨੇ ਬੜੀ ਸੇਵਾ ਕੀਤੀ ਸਾਹਿਬ ਦੀ, ਬੜਾ ਸਨੇਹ ਸੀ ਇਹਦਾ। ਤੇ ਇਹ ਪ੍ਰਸਾਦੀ ਹਾਥੀ ਵੀ ਜਿਹੜਾ ਹੈ ਜਦੋਂ ਖਾਣ ਨੂੰ ਕੁਝ ਵੀ ਨਾ ਮਿਲਿਆ ਤੇ ਭੁੱਖ ਦੇ ਨਾਲ ਦਮ ਤੋੜਨਾ ਕਰਦਾ ਹੈ। ਇੱਕ ਵਿਦਵਾਨ ਲਿਖਦਾ ਸਿੱਖਾਂ ਦੀ ਬਾਬਤ, ਐਸੋ ਹਾਲ ਹਮਾਰਾ ਭਇਓ ਹਾਡ ਚਾਮ ਹਮਰਾ ਗਲ ਗਇਓ, ਕਿ ਆਂਦੇ ਇਹੋ ਜਿਹਾ ਸਿੱਖਾਂ ਦਾ ਹਾਲ ਹੋ ਗਿਆ ਕਿ ਉਹਨਾਂ ਦਾ ਹੱਡ ਤੇ ਚੰਮ ਜਿਹੜਾ ਨੇ ਉਹ ਹੱਡਾਂ ਦੇ ਨਾਲੋਂ ਮਾਸ ਅਲੱਗ ਹੋ ਗਿਆ। ਸੰਗਤ ਜੀ, ਉਹ ਗਲਣਾ ਸ਼ੁਰੂ ਹੋ ਗਿਆ। ਕਿਉਂਕਿ ਵੇਖੋ, ਇਹ ਜਿਹੜਾ ਸਾਡਾ ਸਰੀਰ ਹੈ ਨਾ ਸੰਗਤ ਜੀ, ਇਹਨੂੰ ਜੀਵਤ ਰੱਖਣ ਦੇ ਵਾਸਤੇ ਭੋਜਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਖਾਧੇ ਤ੍ਰੈ ਮਣ ਦੇਹੁਰੀ, ਚੱਲੈ ਪਾਣੀ ਅੰਨ, ਆਇਓ ਬੰਦਾ ਦੁਨੀ ਵਿੱਚ ਵਤ ਅਸੂਣੀ ਬੰਨ। ਜੇਕਰ ਅਸੀਂ ਭੋਜਨ ਪ੍ਰਸ਼ਾਦਾ ਨਹੀਂ ਛਕਦੇ ਤੇ ਸਾਡੇ ਸਰੀਰ ਦੇ ਵਿੱਚ ਤਾਕਤ ਪੈਦਾ ਨਹੀਂ ਹੋਵੇਗੀ, ਸਰੀਰ ਨੂੰ ਚਾਹੀਦੇ ਜਿਹੜੇ ਵਿਟਾਮਿਨ ਨੇ, ਤੱਤ ਨੇ, ਉਹ ਨਹੀਂ ਮਿਲਣਗੇ ਤੇ ਇਹ ਦਿਨੋਂ ਦਿਨ ਕਮਜ਼ੋਰ ਪੈਣਾ ਸ਼ੁਰੂ ਹੋ ਜਾਵੇਗਾ। ਅੱਜ ਵੀ ਆਪ ਜੀ ਤੋਂ ਕੁਝ ਵੀ ਅੱਖੋਂ ਪਰੋਖੇ ਨਹੀਂ, ਆਪ ਸੰਗਤਾਂ ਜਾਣਦੇ ਹੋ ਵੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ, ਜਿਨ੍ਹਾਂ ਨੇ ਕਿਸਾਨੀ ਮੁੱਦਿਆਂ ਨੂੰ ਲੈ ਕਰਕੇ ਭੁੱਖ ਹੜਤਾਲ ਰੱਖੀ ਹੋਈ ਹੈ ਤੇ ਕਿੰਨੇ ਦਿਨ ਉਸ ਬਜ਼ੁਰਗ ਨੂੰ ਹੋ ਗਏ ਨੇ। ਤੇ ਸੋਸ਼ਲ ਮੀਡੀਆ ਜਿਹੜਾ ਹੈ, ਇਹ ਭੋਜਨ ਪ੍ਰਸ਼ਾਦੇ ਬਿਨਾਂ, ਪਾਣੀ ਬਿਨਾਂ ਚੱਲ ਨਹੀਂ ਸਕਦਾ। ਇਹਨੂੰ ਜਿਉਂਦੇ ਰੱਖਣ ਦੇ ਲਈ ਬੜਾ ਜ਼ਰੂਰੀ ਹੈ ਵੀ ਸਮੇਂ ਸਿਰ ਭੋਜਨ ਪ੍ਰਸ਼ਾਦਾ ਛਕਣਾ। ਤੇ ਸੰਗਤ ਜੀ, ਇਹੋ ਜਿਹਾ ਹਾਲ ਗੁਰੂ ਕੇ ਸਿੱਖਾਂ ਦਾ ਹੋ ਗਿਆ ਵੀ ਉਹਨਾਂ ਦੇ ਹੱਡਾਂ ਦੇ ਨਾਲੋਂ ਮਾਸ ਅਲੱਗ ਹੋ ਗਿਆ। ਇੱਕ ਜ਼ਿਕਰ ਵੀ ਮਿਲਦਾ ਵੀ ਕੁਝ ਸਿੱਖਾਂ ਨੇ ਨਾ ਬੇਨਤੀ ਕੀਤੀ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਕਿ ਪਾਤਸ਼ਾਹ, ਹੁਣ ਕਿਲਿਆਂ ਦੇ ਵਿੱਚ ਖਾਣ ਨੂੰ ਕੁਝ ਵੀ ਅਨਾਜ ਦਾ ਇੱਕ ਵੀ ਦਾਣਾ ਬਚਿਆ ਨਹੀਂ, ਭੁੱਖੋਂ ਭਾਣੇ ਰਹਿੰਦਿਆਂ ਨੂੰ ਬਹੁਤ ਦਿਨ ਹੋ ਗਏ ਨੇ ਤੇ ਪਾਤਸ਼ਾਹ ਹੁਣ ਆਪਾਂ ਨੂੰ ਇਹ ਜਿਹੜੇ ਕਿਲੇ ਨੇ ਇਹ ਛੱਡ ਦੇਣੇ ਚਾਹੀਦੇ ਨੇ ਤੇ ਇੱਥੋਂ ਚਲੇ ਜਾਣਾ ਚਾਹੀਦਾ ਹੈ। ਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜਦੋਂ ਉਹਨਾਂ ਦੀ ਇਹ ਸਲਾਹ ਨਾ ਮੰਨੀ ਤੇ ਉਹ ਜਿਹੜੇ ਸਿੱਖ ਨੇ ਉਹ ਬੇਦਾਵਾ ਦੇ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਦੇ ਕਰਕੇ ਆਪਣੇ ਘਰਾਂ ਨੂੰ ਜਿਹੜਾ ਹੈ ਉਹ ਚਲੇ ਜਾਣਾ ਕਰਦੇ ਨੇ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸੰਗਤ ਜੀ ਉਸ ਵਕਤ ਜਦੋਂ ਬਾਈ ਹਜ਼ਾਰ ਪਹਾੜੀ ਰਾਜਿਆਂ ਤੇ ਮੁਗਲੀਆ ਸਲਤਨਤ ਦੀ ਕੋਈ ਪੇਸ਼ ਨਾ ਗਈ ਨਾ, ਤੇ ਉਦੋਂ ਉਹਨਾਂ ਨੇ ਕੀ ਕੀਤਾ ਵੀ ਆਟੇ ਦੀਆਂ ਗਊਆਂ ਜਿਹੜੀਆਂ ਨੇ ਉਹ ਬਣਾਉਣਾ ਕੀਤੀਆਂ, ਜਿਹੜੇ ਵੇਦ ਨੇ ਇਹਨਾਂ ਦੀਆਂ ਸੌਹਾਂ ਖਾਣੀਆਂ ਕੀਤੀਆਂ ਧਾਰਮਿਕ ਗ੍ਰੰਥਾਂ ਦੀਆਂ। ਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਕੋਲ ਜਿਹੜਾ ਹੈ ਉਹ ਇੱਕ ਏਲਚੀ ਦੇ ਦੁਆਰਾ ਇਹ ਸੁਨੇਹਾ ਭੇਜਿਆ ਜਾਂਦਾ ਹੈ ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਆਖਦੇ ਨੇ, ਪਾਤਸ਼ਾਹ ਤੁਸੀਂ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਨੂੰ ਛੱਡ ਦਿਓ, ਕਿਲਿਆਂ ਨੂੰ ਖਾਲੀ ਕਰ ਦਿਓ, ਅਸੀਂ ਤੁਹਾਨੂੰ, ਤੁਹਾਡੇ ਪਰਿਵਾਰ ਨੂੰ, ਸਿੱਖਾਂ ਨੂੰ ਕੁਝ ਵੀ ਆਖਾਂਗੇ ਨਹੀਂ। ਤੇ ਇਹ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇਹਨਾਂ ਦੇ ਮਨਾਂ ਦੇ ਵਿੱਚ ਜਿਹੜਾ ਕਪਟ ਸੀ ਨਾ, ਜਿਹੜਾ ਫਰੇਬ ਛੁਪਿਆ ਹੋਇਆ ਸੀ ਸੰਗਤ ਜੀ, ਉਹਨੂੰ ਸਿੱਖਾਂ ਦੇ ਸਨਮੁਖ ਜ਼ਾਹਰ ਕਰਨਾ ਕੀਤਾ, ਪ੍ਰਗਟ ਕੀਤਾ ਉਹਨੂੰ ਸਿੱਖਾਂ ਦੇ ਸਨਮੁਖ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ। ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਦੇ ਕਿਲਿਆਂ ਦੇ ਵਿੱਚੋਂ ਗੱਡਿਆਂ ਤੇ ਟੁੱਟ ਭੱਜ ਦਾ ਵਾਧੂ ਦਾ ਬੇਲੋੜਾ ਸਮਾਨ ਜਿਹੜਾ ਉਹ ਲੱਦਿਆ, ਲੱਦ ਕਰਕੇ ਕੀਮਤੀ ਦੁਸ਼ਾਲਿਆਂ ਦੇ ਨਾਲ ਉਹਨੂੰ ਢੱਕ ਦਿੱਤਾ ਗਿਆ। ਤੇ ਜਦੋਂ ਇਹ ਗੱਡੇ ਜਿਹੜੇ ਨੇ ਇਹ ਬਾਹਰ ਕੱਢੇ ਜਾਂਦੇ ਨੇ ਨਾ, ਤੇ ਕੀਮਤੀ ਦੁਸ਼ਾਲਿਆਂ ਨੂੰ ਵੇਖ ਕਰਕੇ ਜਿਹੜੀ ਸੈਨਾ ਹੈ ਉਹਨਾਂ ਦੇ ਮਨਾਂ ਦੇ ਵਿੱਚ ਲਾਲਚ ਜਾਗਦਾ ਬਈ ਗੁਰੂ ਘਰ ਦਾ ਜਿਹੜਾ ਖਜ਼ਾਨਾ ਹੈ, ਧਨ ਦੌਲਤ ਹੈ, ਇਹ ਕੀਮਤੀ ਦੁਸ਼ਾਲਿਆਂ ਦੇ ਹੇਠਾਂ ਹੈ ਤੇ ਇਹ ਲਿਜਾਈ ਜਾ ਰਹੀ ਹੈ, ਇਹਨੂੰ ਲੁੱਟ ਲਿਆ ਜਾਵੇ ਤੇ ਉਹ ਹਮਲਾ ਕਰ ਦੇਣਾ ਕਰਦੇ ਨੇ। ਤੇ ਜਦੋਂ ਦੁਸ਼ਾਲਿਆਂ ਨੂੰ ਚੱਕ ਕੇ ਵੇਖਦੇ ਨੇ, ਟੁੱਟ ਭੱਜ ਦਾ ਸਮਾਨ ਹੈ, ਫਾਲਤੂ ਦੀਆਂ ਬੇਲੋੜੀਆਂ ਚੀਜ਼ਾਂ ਨੇ, ਤੇ ਇਹ ਸੈਨਾ ਨੂੰ ਸ਼ਰਮਸਾਰ ਹੋਣਾ ਪੈਂਦਾ ਹੈ। ਸੈਨਾ ਉਸੇ ਤਰ੍ਹਾਂ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਨੂੰ ਘੇਰੀ ਜਿਹੜੀ ਖਲੋਤੀ ਹੈ। ਹੁਣ ਬਾਦਸ਼ਾਹ ਔਰੰਗਜ਼ੇਬ ਜਿਹੜਾ ਹੈ ਉਹ ਸਾਰੇ ਇਹਨਾਂ ਬਾਈ ਧਾਰ ਪਹਾੜੀ ਰਾਜਿਆਂ ਤੇ ਸੂਬਾ ਸਰਹੰਦ ਵਜ਼ੀਰ ਖਾਂ ਤੇ ਆਪਣੀ ਸੈਨਾ ਤੇ ਨਾਰਾਜ਼ ਹੋਣਾ ਕਰਦਾ ਹੈ ਕਿ ਇੰਨੀ ਵੱਡੀ ਸੈਨਾ ਦੇ ਨਾਲ ਜੇਠ ਮਹੀਨੇ ਤੋਂ ਜਿਹੜਾ ਹੈ ਘੇਰਾ ਪਾਇਆ ਹੋਇਆ ਹੈ ਤੇ ਤੁਸੀਂ ਆਪਣੇ ਮਨਸੂਬੇ ਦੇ ਵਿੱਚ ਸਫਲ ਨਹੀਂ ਹੋ ਸਕੇ, ਇਹ ਸਾਡੇ ਵਾਸਤੇ ਸ਼ਰਮਿੰਦਗੀ ਦਾ ਕਾਰਨ ਬਣਦੀ ਹੈ। ਬਈ ਏਡਾ ਵੱਡਾ ਰਾਜਾ ਹੋਵੇ, ਏਡੀ ਉਹਦੀ ਬਲਸ਼ਾਲੀ ਸੈਨਾ ਹੋਵੇ ਤੇ ਇੰਨੇ ਸਮੇਂ ਦੇ ਵਿੱਚ ਉਹਦੇ ਤੋਂ ਕੱਖ ਵੀ ਨਾ ਹੋਇਆ ਹੋਵੇ। ਫਿਰ ਜਦੋਂ ਕੁਝ ਵੀ ਨਾ ਹੁੰਦਾ ਦੇਖਿਆ ਤੇ ਬਾਦਸ਼ਾਹ ਔਰੰਗਜ਼ੇਬ ਦੇ ਵੱਲੋਂ ਇੱਕ ਚਿੱਠੀ ਲਿਖੀ ਜਾਂਦੀ ਹੈ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ, ਜਿਸ ਦੇ ਅੰਦਰ ਬਾਦਸ਼ਾਹ ਔਰੰਗਜ਼ੇਬ ਆਪਣੇ ਧਰਮ ਦੇ ਪਵਿੱਤਰ ਗ੍ਰੰਥ ਕੁਰਾਨ ਸ਼ਰੀਫ ਦੀ ਕਸਮ ਖਾਣੀ ਕਰਦਾ ਹੈ। ਸਹੁੰ ਖਾਂਦਾ ਬਈ ਮਹਾਰਾਜ, ਮੇਰੀ ਸੈਨਾ ਦੇ ਵੱਲੋਂ ਤੁਹਾਨੂੰ, ਤੁਹਾਡੇ ਪਰਿਵਾਰ ਨੂੰ ਕੁਝ ਵੀ ਆਖਿਆ ਨਹੀਂ ਜਾਵੇਗਾ, ਤੁਸੀਂ ਕਿਲ੍ਹੇ ਨੂੰ ਖਾਲੀ ਕਰ ਦਿਓ। ਤੇ ਸੰਗਤ ਜੀ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੇਖੋ ਐਸਾ ਰਹਿਬਰ ਹੈ ਜਿਹੜਾ ਗੁਰੂ ਨਾ ਸੰਸਾਰ ਤੇ ਹੋਇਆ ਤੇ ਨਾ ਹੋਵੇ।
ਜਦੋਂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਦਿੱਲੀ ਦੀ ਧਰਤੀ ਨੂੰ ਤੋਰਨਾ ਕੀਤਾ ਨਾ, ਤੇ ਵੇਖੋ ਜਦੋਂ ਆਪਾਂ ਪਿੱਛੇ ਇਤਿਹਾਸ ਦੇ ਵਿੱਚ ਝਾਤ ਮਾਰਦੇ ਹਾਂ, ਪੰਡਤ ਹਰਦਿਆਲ, ਪ੍ਰੋਹਿਤ ਹਰਦਿਆਲ ਆਇਆ ਨਾ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਨੂੰ ਜੰਜੂ ਪਹਿਨਾਉਣ ਦੇ ਲਈ, ਪਰ ਮਹਾਰਾਜ ਨੇ ਇਨਕਾਰ ਕਰ ਦਿੱਤਾ ਵੀ ਜੇਕਰ ਤੇਰੇ ਕੋਲ ਐਸਾ ਜਨੇਊ ਹੈ, ਜੰਜੂ ਹੈ, ਤੇ ਸਾਡੇ ਗਲ ਦੇ ਵਿੱਚ ਪਾ ਦੇ। ਦਿਆ ਕਪਾ ਸੰਤੋਖ ਸੂਤ, ਜਤ ਗੰਢੀ ਸਤ ਵਟ, ਇਹ ਜਨੇਊ ਜੀ ਕਾ ਹਈ ਤਾਂ ਪਾਂਡੇ ਘੱਤ। ਤੇ ਜਦੋਂ ਬਾਦਸ਼ਾਹ ਔਰੰਗਜ਼ੇਬ ਦੇ ਹੁਕਮ ਤੇ ਜਿਹੜਾ ਸ਼ੇਰ ਅਫਗਾਨ ਖਾਂ ਕਸ਼ਮੀਰ ਦੇ ਵਿੱਚ ਹਾਕਮ ਦੇਵ ਮੇਰੇ ਤੇ ਖੁਸ਼ ਹੋ ਜਾਵੇ, ਤੇ ਉਦੋਂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਆਪਣੇ ਪਿਤਾ ਨੂੰ ਇਹ ਆਖਦੇ ਨੇ, ਪਾਤਸ਼ਾਹ ਤੁਹਾਡੇ ਤੋਂ ਵੱਡਾ ਪਰ ਉਪਕਾਰੀ, ਤੁਹਾਡੇ ਤੋਂ ਵੱਡਾ ਮਹਾਂਪੁਰਖ ਕੌਣ ਹੋ ਸਕਦਾ ਹੈ? ਤੁਸੀਂ ਇਹਨਾਂ ਦੇ ਧਰਮ ਨੂੰ ਬਚਾਉਣਾ ਕਰੋ। ਧਰਮ ਬਚਾਇਆ। ਤੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਇਹ ਗੱਲ ਆਖੀ ਬਈ ਜੇਕਰ ਰਾਜਪੂਤ ਰਾਜੇ, ਹਿੰਦੂ ਰਾਜੇ ਮੁਗਲੀਆ ਹਕੂਮਤ ਮੁਸਲਮਾਨਾਂ ਤੇ ਜ਼ੁਲਮ ਕਰਦੇ, ਤੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਫੇਰ ਵੀ ਆਪਣੀ ਕੁਰਬਾਨੀ ਦੇਣੀ ਸੀ। ਇਹ ਨਹੀਂ ਵੀ ਇਹ ਹਿੰਦੂ ਨੇ ਤਾਂ ਇਹਨਾਂ ਦਾ ਅਸੀਂ ਸਾਥ ਦੇ ਰਹੇ ਹਾਂ, ਪਾਤਸ਼ਾਹ ਦੇ ਅਸੀਂ ਜ਼ਬਰ ਤੇ ਜ਼ੁਲਮ ਦੇ ਖਿਲਾਫ ਹਾਂ। ਤੇ ਅੱਜ ਸੰਗਤ ਜੀ ਜਦੋਂ ਕੁਰਾਨ ਸ਼ਰੀਫ ਦੀ ਸਹੁੰ ਔਰੰਗਜ਼ੇਬ ਬਾਦਸ਼ਾਹ ਖਾਣੀ ਕਰਦਾ ਨਾ, ਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਉਸ ਗ੍ਰੰਥ ਦਾ, ਉਸ ਧਰਮ ਦਾ ਵੀ ਵੇਖੋ ਮਾਨ ਰੱਖਣਾ ਕੀਤਾ। ਅੱਜ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਵਿਦਵਾਨਾਂ ਦੇ ਆਪਣੇ ਮਨ ਦੇ ਅੰਦਰ ਇਹ ਖਿਆਲ ਬਣਾ ਲਿਆ ਹੈ ਕਿ ਹੁਣ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਨੂੰ ਛੱਡ ਦੇਣਾ ਹੈ, ਇੱਥੋਂ ਚਲੇ ਜਾਣਾ ਹੈ, ਉਹਨੂੰ ਛੱਡਣ ਦਾ ਨਿਰਣਾ ਕਰ ਲਿਆ ਹੈ। ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਦੇ ਅੰਦਰ ਗੁਰੂ ਪਾਤਸ਼ਾਹ ਨਿਰਣਾ ਕਰਦੇ ਨੇ, ਕਿਉਂਕਿ ਬੇਅੰਤ ਲੰਮਾ ਸਮਾਂ ਪਾਤਸ਼ਾਹ ਨੇ ਇਸ ਧਰਤੀ ਤੇ ਗੁਜ਼ਾਰਿਆ ਹੈ। ਬੜਾ ਪਿਆਰ ਇੱਥੇ ਸਿੱਖ ਸੰਗਤਾਂ ਦੇ ਨਾਲ, ਬੜੀ ਦੂਰੋਂ ਦੁਰਾਡਿਓਂ ਸੰਗਤਾਂ ਪਾਤਸ਼ਾਹ ਦੇ ਦਰਸ਼ਨਾਂ ਨੂੰ ਜਾਣਾ ਕਰਦੀਆਂ ਨੇ। ਤੇ ਵੇਖੋ ਸੰਗਤ ਜੀ, ਆਪਣਾ ਘਰ ਛੱਡਣਾ, ਆਪਣੀ ਥਾਂ ਛੱਡਣੀ, ਇਹ ਕੋਈ ਸੌਖੀ ਗੱਲ ਨਹੀਂ ਹੋਇਆ ਕਰਦੀ। ਕੋਈ ਬੰਦਾ ਛੱਡ ਕੇ ਰਾਜੀ ਨਹੀਂ ਕੁਝ ਵੀ ਆਪਣਾ, ਭਾਵੇਂ ਕੀਮਤੀ ਕਿਉਂ ਨਾ ਹੋਵੇ। ਤੇ ਏਡੇ ਏਡੇ ਕਿਲੇ ਅਨੰਦਪੁਰ ਦੀ ਧਰਤੀ ਦੇ ਮਾਲਕ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੇ ਅੱਜ ਛੱਡਣ ਦਾ ਨਿਰਣਾ ਕਰ ਲਿਆ।
ਆਂਦੇ ਸਮੁੱਚੀ ਸੰਗਤ ਨੂੰ ਇਕੱਤਰ ਕੀਤਾ। ਬਾਦਸ਼ਾਹ ਨੇ ਆਵਾਜ਼ ਮਾਰੀ, ਬਈ ਕਿਹੜਾ ਗੁਰੂ ਕਾ ਸਿੱਖ ਹੈ ਭਾਈ ਜਿਹੜਾ ਸਤਿਗੁਰਾਂ ਦੇ ਪਾਵਨ ਸਥਾਨਾਂ ਦੀ ਸੇਵਾ ਸੰਭਾਲ ਕਰੇਗਾ? ਉਸ ਵਕਤ ਬਾਬਾ ਗੁਰਬਖਸ਼ ਸਿੰਘ ਜੀ ਉਦਾਸੀ ਸਤਿਗੁਰ ਪਾਤਸ਼ਾਹ ਦੇ ਸਨਮੁਖ ਹੋਏ ਤੇ ਬੇਨਤੀ ਕੀਤੀ, ਪਾਤਸ਼ਾਹ, ਆਪ ਜੀ ਦੀ ਆਗਿਆ ਹੋਵੇ ਤੇ ਮੈਂ ਸਾਹਿਬਾਂ ਦੇ ਇਹਨਾਂ ਪਾਵਨ ਸਥਾਨਾਂ ਦੀ ਸੇਵਾ ਸੰਭਾਲ ਕਰਾਂਗਾ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇੱਥੇ ਅਸੀਸ ਬਾਬਾ ਗੁਰਬਖਸ਼ ਸਿੰਘ ਉਦਾਸੀ ਨੂੰ ਦੇਣਾ ਕੀਤੀ ਕਿ ਜੇਕਰ ਤੁਸੀਂ ਭਾਵਨਾ ਦੇ ਨਾਲ ਪਿਆਰ ਦੇ ਵਿੱਚ ਸੇਵਾ ਸੰਭਾਲ ਕਰੋਗੇ ਤੇ ਤੁਹਾਨੂੰ ਇੱਥੇ ਕਿਸੇ ਵੀ ਗੱਲ ਦੀ ਕੋਈ ਊਣ ਨਹੀਂ ਆਵੇਗੀ, ਕਿਸੇ ਗੱਲ ਦਾ ਕੋਈ ਘਾਟਾ ਨਹੀਂ ਆਵੇਗਾ। ਕਰਤਾਰ ਆਪ ਜਿਹੜਾ ਹੈ ਉਹ ਭਲੀ ਕਰੇਗਾ। ਵਿਦਵਾਨਾਂ ਦੇ ਸਾਹਿਬ ਨੇ ਬੜੀ ਤਰਤੀਬ ਦੇ ਨਾਲ ਇੱਕ ਯੁੱਧ ਨੀਤੀ ਦੇ ਨਾਲ ਕਿਲਿਆਂ ਨੂੰ ਛੱਡਿਆ ਹੈ। ਅੱਗੇ ਵੀ ਜਿਹੜੇ ਸਿੱਖ ਨੇ ਉਹ ਸੂਰਬੀਰ ਯੋਧੇ ਨੇ ਜਿਹੜੇ ਜੰਗ ਮੈਦਾਨ ਦੇ ਵਿੱਚ ਜਿਹੜਾ ਹੈ ਉਹ ਲੜਨਾ ਜਾਣਦੇ ਨੇ, ਵਿਚਕਾਰ ਜਿਹੜੇ ਨੇ ਉਹ ਬੱਚੇ ਨੇ, ਬਿਰਧ ਨੇ, ਬਜ਼ੁਰਗ ਨੇ, ਮਾਤਾਵਾਂ ਨੇ, ਤੇ ਪਿੱਛੇ ਫੇਰ ਉਹਨਾਂ ਸਿੰਘਾਂ ਦਾ ਜਥਾ ਹੈ ਜਿਹੜੇ ਜੰਗ ਦੇ ਮੈਦਾਨ ਦੇ ਵਿੱਚ ਜੂਝਣਾ ਜਾਣਦੇ ਨੇ। ਜਦੋਂ ਸਾਹਿਬ ਨੇ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਨੂੰ ਛੱਡਿਆ, ਮੁਗਲੀਆ ਹਕੂਮਤ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਸਤਿਗੁਰ ਪਾਤਸ਼ਾਹ ਨੇ ਕਿਲਿਆਂ ਨੂੰ ਛੱਡ ਦੇਣਾ ਕੀਤਾ ਤੇ ਉਹ ਜਾ ਰਹੇ ਨੇ। ਉਸ ਵਕਤ ਇਹ ਆਵਾਜ਼ ਜਿਹੜੀ ਹੈ ਜੋਰਾਂ ਸ਼ੋਰਾਂ ਤੇ ਗੂੰਜਵੀਂ ਕਰਦੀ ਹੈ ਕਿ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਬਚ ਕੇ ਨਹੀਂ ਜਾਣਾ ਚਾਹੀਦਾ। ਇਹਨਾਂ ਨੂੰ, ਇਹਨਾਂ ਦੇ ਸਿੱਖਾਂ ਨੂੰ, ਇਹਨਾਂ ਦੇ ਪਰਿਵਾਰ ਨੂੰ ਜਿਹੜਾ ਹੈ ਇਹ ਮੌਤ ਦੇ ਘਾਟ ਉਤਾਰ ਦਿੱਤਾ ਜਾਵੇ। ਮੁਗਲੀਆ ਹਕੂਮਤ ਬਾਦਸ਼ਾਹ ਔਰੰਗਜ਼ੇਬ ਦੀਆਂ ਕਸਮਾਂ ਨੂੰ, ਉਹਦੀ ਚਿੱਠੀ ਨੂੰ ਭੁਲਾ ਕਰਕੇ ਜਿਹੜਾ ਸੈਨਾ ਹੈ ਉਹ ਗੁਰੂ ਕੇ ਸਿੱਖਾਂ ਤੇ ਹਮਲਾ ਕਰਨ ਦੇ ਲਈ ਟੁੱਟ ਕੇ ਜਿਹੜਾ ਹੈ ਉਹ।
ਤੇ ਹਾਂਜੀ, ਲਓ ਜੀ, ਆਪਾਂ ਇੱਥੇ ਵਿਹੜਾ ਵੀ ਸੁੰਬਰ ਲਿਆ ਤੇ ਮੈਂ ਵੀਡੀਓ ਨੂੰ ਫਾਸਟ ਤਾਂ ਨਹੀਂ ਕੀਤਾ ਬਿਲਕੁਲ, ਉਹ ਹੌਲੀ ਹੌਲੀ ਮੈਂ ਵਿਹੜਾ ਸੁੰਬਰ ਰਹੀ ਸੀ ਕਿ ਬੋਕਰ ਦਾ ਜਿਹੜਾ ਖੜਕਾ ਉਹ ਵੀ ਘੱਟ ਹੋਵੇ, ਤੁਹਾਨੂੰ ਜਿਹੜੀ ਕਥਾ ਦੀ ਪੂਰੀ ਸਮਝ ਲੱਗੇ। ਤੇ ਇਸ ਕਰਕੇ ਆਪਾਂ ਜਿਹੜੇ ਅਗਲੇ ਕੰਮ ਧੰਦੇ ਸੀਗੇ ਉਹ ਇਹਦੇ ਵਿੱਚ ਨਹੀਂ ਐਡ ਕੀਤੇ, ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ ਕੱਲ੍ਹ ਵਾਲੇ ਵਲੋਗ ਦੇ ਵਿੱਚ। ਤੇ ਕਿਉਂਕਿ ਜੇਕਰ ਮੈਂ ਵੀਡੀਓ ਨੂੰ ਫਾਸਟ ਕਰਦੀ ਸੀਗੀ ਤਾਂ ਤਾਂ ਵੀ ਫਿਰ ਕਥਾ ਦੀ ਤੁਹਾਨੂੰ ਸਮਝ ਨਹੀਂ ਆਉਣੀ ਸੀਗੀ, ਹੈ ਨਾ, ਤਾਂ ਕਰਕੇ। ਤੇ ਬਾਕੀ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ। ਤੇ ਬਾਕੀ ਮੈਂ ਨਾ ਕਥਾ ਕਰਕੇ ਹੀ ਜਾਣੀ ਕਿ ਇਹ ਵਾਲੀ ਵੀਡੀਓ ਤੁਹਾਡੇ ਨਾਲ ਇੰਨੀ ਕੁ ਕਲਿੱਪ ਸ਼ੇਅਰ ਕੀਤੀ ਹੈ, ਫਿਰ ਵੀ ਬਹੁਤ ਵੱਡੀ ਹੋ ਗਈ ਸੀਗੀ। ਤੇ ਬਾਕੀ ਰਹਿੰਦੀ ਇਸ ਤੋਂ ਅੱਗੇ ਦੀ ਜਿਹੜੀ ਕਥਾ ਹੋਊਗੀ ਜਾਂ ਬਾਕੀ ਅਗਲੇ ਕੰਮ ਧੰਦੇ ਹੋਣਗੇ ਜਿਹੜੇ, ਉਹ ਆਪਾਂ ਤੁਹਾਡੇ ਨਾਲ ਨੈਕਸਟ ਬਲੌਗ ਦੇ ਵਿੱਚ ਸ਼ੇਅਰ ਕਰਾਂਗੇ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।